ਆਹ ਖਿੱਚ ਲਓ ਵੀਲ ਚੇਅਰ ਪਿੱਛੇ ਨੂੰ।
ਆਈ ਤੇਰੇ
ਘੁਮਾ ਦੇ ਬਸ।
ਭਾਈ ਦੀ ਆਈਡੀ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ, ਲਾਈਕ ਕਰਿਓ, ਸਬਸਕ੍ਰਾਈਬ ਕਰਿਓ।
ਹਾਂ, ਕਿਆ ਕਿਆ ਬਾਤ ਹੈ, ਕਿਆ ਬਾਤ ਹੈ।
Flop Gabhru ਆਈਡੀ।
ਲੋ ਵੀ ਲੋ ਵੀ ਮਿੱਤਰੋ, ਆਪਾਂ ਹੁਣ ਹਨੇਰਾ ਹੋ ਗਿਆ ਤਾਂ ਕਾਫੀ, ਪਰ ਪਹੁੰਚ ਗਏ ਆ ਹੁਣ ਤੇ ਮਿਲਦੇ ਆ ਜਾ ਕੇ ਭੈਣ ਨੂੰ ਤੇ ਕੀ ਕਹਿੰਦੀ ਆ ਦੇਖਦੇ ਆ। ਕਹਿੰਦੀ ਵੀ ਅੱਖਾਂ ਹੀ ਤਰਸ ਗਈਆਂ। ਮੈਂ ਕਿਹਾ ਚੱਲ ਕੋਈ ਨਹੀਂ, ਤਰਸਣੀਆਂ ਚਾਹੀਦੀਆਂ ਜਦੋਂ ਦੋ ਸਾਲ ਬਾਅਦ ਜਾਣਾ ਹੈ ਤਾਂ। ਮਿਲਦੇ ਆ ਯਾਰ ਕਾਫੀ ਟਾਈਮ ਬਾਅਦ। ਟਾਈਮ ਲੱਗ ਹੀ ਬਹੁਤ ਗਿਆ ਨਾ ਉੱਥੇ ਲੁਧਿਆਣੇ ਲੱਗ ਗਿਆ, ਬੱਸ ਨਹੀਂ ਹੈਗਾ। ਓਕੇ, ਆ ਰਾ ਜਾਂਦਾ ਹੈ।
ਅੱਛਾ, ਗੇਟ ਕਹਿੰਦੇ ਕਹਿੰਦੇ ਬੰਦ ਹੈਗਾ।
ਹਾਂ ਭਾਈ ਹੁਣ ਇੱਧਰ ਹੀ ਹੈਗਾ ਫਿਰ। ਬਸ ਬਸ ਇੰਨੀ
ਆਰਾਮ ਨਾਲ।
ਛੱਡ ਦੇ, ਪਿਛਲੇ ਗੱਲ ਵੀ ਮੜੀ। ਹਾਂ,
ਖੋਲਣਾ ਪੈਡਲ।
ਨਹੀਂ ਨਹੀਂ, ਲੋੜ ਹੀ ਨਹੀਂ, ਲੱਤ ਤਾਂ ਮੁੱਕਦੀ ਨਹੀਂ ਹੈਗੀ, ਇਦਾਂ ਹੀ ਫਿਰ ਉੱਤੇ ਰਹਿਣੀ ਆਪਣੇ ਜੀ।
ਉੱਦਾਂ ਹੀ ਬਹਿ ਕੇ ਲੈ ਜਾਓ।
ਹਾਂ, ਬਹਿ ਕੇ ਚੱਲ ਤੂੰ ਬਣਾ ਲਾ ਉਹਨੂੰ ਪਿੱਛੇ ਨੂੰ, ਪਿੱਛੇ ਦੇਖੀ ਭਾਈ, ਦੇਖੀ ਦੇਖੀ, ਸੌਰੀ।
ਉਹ ਖੋਲੀ ਕੁੰਡਾ ਉਹਦਾ ਕਿ ਗੇਟ ਦੂਸਰਾ ਖੋਲਣੀ ਹੈ। ਪਰਲਾ ਖੋਲਣਾ।
ਓਹੋ,
ਨਹੀਂ ਨਹੀਂ, ਕੋਈ ਨਾ, ਮੇਰਾ ਨਹੀਂ, ਭਾਈ ਬਹਿ ਗਏ।
ਚੜ ਜਾਣੀ ਏਦਾਂ ਸਾਰਾ।
ਨਹੀਂ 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 ਨਹੀਂ, ਸਿੱਧੀ ਜਾਣੀ ਭਾਈ, ਸਿੱਧੀ ਜਾਣੀ ਪੈਣੀ ਆ
ਨਹੀਂ ਲੋੜ ਹੀ ਨਹੀਂ ਸਾਰਾ,
ਹੈ।
ਸਿੱਧੀ। ਵੀਰੇ ਤੁਸੀਂ ਲੜ ਧੀਰੇ ਨੂੰ ਕੁਝ ਫੜਾਈ ਭਾਈ, ਫੜਾਓ ਜਾ, ਇਹਨੂੰ ਪਤਾ।
ਮੈਂ ਕਿਹਾ ਇੱਧਰੋਂ ਆ ਆਹ ਰੱਖੀ ਆ।
ਉਹ ਸਾਈਡ ਤੋਂ ਚੜ੍ਹਦਾ ਨਹੀਂ, ਇੱਥੇ ਚੜ੍ਹਦੀ ਨਾ ਮਾੜਾ ਜਿਹਾ ਗੇਟ ਜਾ ਕੇ ਚੜ੍ਹ ਦੋ, ਚਲ ਜਾ ਚੜ੍ਹ ਦੇ।
ਮੈਂ ਲੈ ਜਾਂਦਾ। ਮੈਂ ਬੈਗ ਹੀ ਲੈ ਆਈ।
ਨਹੀਂ ਤੇ ਚੜ੍ਹ ਸਿੱਧੀ
ਸਿੱਧੀ ਜਾ ਮੈਂ ਲੈ।
ਹਾਂ ਹਾਂ, ਚੜ੍ਹ ਦੇਣੀ ਆ। ਇੱਧਰ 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 ਜਾ ਜਾ ਕੇ ਚੜ੍ਹ ਇੱਧਰੋਂ ਬੈਕ ਚੜ੍ਹ ਲੈ। ਮੈਂ ਕਹਿੰਦਾ ਚੱਪਲਾਂ ਮੂਹਰੇ ਦੇ ਚੱਪਲਾਂ ਚਲੋ ਦੋ ਮਿੰਟ ਆ।
ਬਾਈ ਤਾਰ ਲਾ ਕੇ ਘੁਮਾ ਲਾ ਨਹੀਂ।
ਲੋੜ ਹੀ ਨਹੀਂ।
ਇੱਥੇ ਇੱਥੇ ਸਾਈਡ, ਹਾਂ, ਸਾਈਡ ਤੇ ਲਾ ਲਾ।
ਇੱਥੇ ਇੱਥੇ ਬਹਿ ਹੋ ਜਾਓ।
ਮੁੜ ਕੇ ਫਿਰ ਲੰਘ ਨਹੀਂ ਹੋਣਾ।
ਕੋਈ ਗੱਲ ਨਹੀਂ, ਕੋਈ ਬਸ ਸਹੀ ਆ, ਚੱਲ ਹੋ ਜਾਣਾ।
ਨਹੀਂ ਨਹੀਂ, ਬਸ ਸਹੀ ਹੈ, ਇੱਥੋਂ ਲੰਘ ਹੋਣੀ ਆ।
ਸੋਫਾ ਉਧਰ ਨੂੰ ਕਰਦੇ ਭਾਜੀ, ਹੋਰ ਮਾੜਾ ਜਿਹਾ।
ਹਾਂ,
ਆਹੋ, ਔਨ ਕਰ।
ਲੋ ਜੀ, ਮਿਲੋ ਭੈਣ ਨੂੰ। ਪਹੁੰਚ ਗਏ ਆਪਾਂ ਭੈਣ ਦੇ ਘਰੇ। ਭਾਜੀ ਹੁਣੀ ਵੀ ਇੰਤਜ਼ਾਰ ਕਰਦੇ ਵਿਚਾਰੇ ਜਾਂਦੇ ਬੈਠੇ।
ਪੂਰੇ ਦੋ ਸਾਲ ਬਾਅਦ
ਨਾ।
ਹਾਂ, ਪੂਰੇ ਦੋ ਸਾਲ ਬਾਅਦ।
ਹਾਂ, ਆਹ
ਤੇ
ਨਹੀਂ ਆਇਆ ਸੀ ਇਹ।
ਆ ਜਿਹੜੀ ਬੀਹੀ ਨਹੀਂ ਆ ਬੀਹੀ।
ਜਦੋਂ ਇਹਨੇ ਲੱਗਣਾ ਨਹੀਂ ਸੀ, ਇਹ ਲੱਗਣ ਤੋਂ ਏਦਾਂ ਹੀ ਇਹਨਾਂ ਕੁ ਦਿਨਾਂ ਨੂੰ ਹੀ
ਹਾਂ।
ਉਹ ਮੈਂ ਹੈ ਨਾ, ਮੈਂ ਪਤਾ ਕਿੱਦਾਂ ਆਇਆ ਹੈਗਾ, ਜਦੋਂ ਮੈਂ ਪੇਪਰ ਦੇ ਕੇ ਆਇਆ ਨਾ, ਅਗਲੇ ਦਿਨ ਲੱਗਣਾ ਸੀ।
ਆਇਆ ਸੀ। ਐਨ ਕਿੰਨੀ ਨੂੰ ਲੱਗਾ ਸੀ?
ਮੈਂ ਉੱਥੇ ਆਧਾਰ ਉਧਰ ਕਾਰਡ ਫੜਾ ਕੇ ਆਇਆ। ਮੈਂ ਇਹਨੂੰ ਕਹਾ ਕੇ ਗਿਆ, ਮੈਂ ਕਿਹਾ ਮੈਂ ਲੱਗ ਗਿਆ। ਲੈ ਤੂੰ ਕਹਿੰਦੀ ਉੱਥੇ ਕਾਹਦੇ ਸਿਆਲਾਂ ਚ ਲੱਗ ਗਿਆ।
ਅੱਛਾ।
ਏਦਾਂ ਹੀ ਮੇਰੇ ਕੋਲ ਆਇਆ ਇਹ ਦੁਪਹਿਰ ਕੁ ਜਿਹੇ ਨੂੰ ਲੱਗ ਕੇ ਉੱਥੋਂ, ਕਹਿੰਦਾ ਇੱਕ ਸਰਪ੍ਰਾਈਜ਼ ਦੇਣਾ ਤੈਨੂੰ।
ਬਸ ਮੈਂ ਕਿਹਾ ਲੱਗ ਗਿਆ ਹੁਣ, ਮੈਂ ਕਿਹਾ ਮੈਂ ਕੰਮ ਤੇ
ਦੱਸੇ ਹੀ ਨਾ ਮੈਨੂੰ, ਦੱਸੇ ਹੀ ਨਾ ਕੀ ਕੀ ਸਰਟੀਫਿਕੇਟ ਜਿਹਾ ਚੱਕੇ ਹੋਇਆ ਮੇਰੇ ਕੋਲ।
ਉਹ ਮੈਂ ਕਿਹਾ ਚੱਲ ਦਸ ਪੰਦਰਾਂ ਦਿਨ ਜਿਹੜੇ
ਥੋੜਾ ਐਂ
ਲੈ ਟਰੈਕਸ਼ਨ ਦੱਸਣ ਲੱਗੀ। ਪਹਿਲਾਂ ਆਪ ਬਣਾਈ, ਹੁਣ ਦੇਖਦਾ ਮੈਂ ਆਵਾਜ਼ ਸਹੀ ਆ।
ਤੈਨੂੰ ਪਤਾ ਅਸੀਂ ਬਹੁਤ ਵੱਡੇ ਯੂਟਿਊਬਰ ਆ।
ਚਲੋ
ਜੇ ਤੈਨੂੰ ਮਿਲਦਾ ਕਿੱਦਾਂ ਦਾ ਮਿਲਣਾ ਹੈ?
ਇਹ ਤਾਂ ਚਾਅ ਚੜਿਆ ਹੈਗਾ, ਮਿਲਿਆ ਨਹੀਂ ਅੱਜ ਦਾ ਮਿਲਦਾ ਹੁੰਦਾ ਜੱਫੀ ਪਾ ਕੇ ਇਦਾਂ ਨਹੀਂ ਭਾਜੀ ਨਾਲ ਮਿਲਿਆ ਨਾ।
ਬੁਆ
ਇੱਧਰ ਹੈਲੋ ਭਾਜੀ ਸਾਰੇ।
ਤੈਨੂੰ ਪਤਾ ਮੈਂ ਕੌਣ ਹੈ? ਮੈਂ ਕੌਣ ਹੈ? ਮੈਂ ਕੀ ਨਾਮ ਮੇਰਾ?
ਕਾਲੀ ਭਾਜੀ।
ਗਾਰੀ ਭਾਜੀ
ਹਾਂ, ਤੈਨੂੰ ਪਤਾ, ਚੇਤਾ ਤੈਨੂੰ? ਹੁਣ ਵੱਡੇ ਵੱਡੇ ਹੋ ਗਏ ਨਾ, ਨਿੱਕੇ ਨਿੱਕੇ
ਇਹ ਤਾਂ ਭਰਾ
ਅਸੀਂ ਵੇਖਣ।
ਹੁੰਦੇ। ਹਾਂ, ਵੱਡੇ ਹੋ ਗਏ, ਨਿੱਕੇ ਨਿੱਕੇ ਹੁੰਦੇ ਸੀਗੇ।
ਇੱਧਰ ਭਾਈ ਉਹਨਾਂ ਨੂੰ ਹੈਲੋ ਨਹੀਂ ਕਰਨੀ।
ਇੱਧਰ ਵੀ, ਇੱਧਰ ਬੁਲਾ।
ਹੌਲੀ ਹੌਲੀ ਹੌਲੀ।
ਧਿਆਨ ਨਾਲ, ਧਿਆਨ ਨਾਲ, ਧਿਆਨ ਧਿਆਨ ਨਾਲ, ਧਿਆਨ ਤਾਂ
ਕਿਆ ਕਰ ਗਿਆ? ਠੀਕ ਠਾਕ ਹੋ?
ਸਤਿ ਸ਼੍ਰੀ ਅਕਾਲ ਬੋਲੀ ਦਾ ਹੁੰਦਾ।
ਕਾਲੇ ਦਾ ਫੇਵਰਟ ਆ।
ਹਾਂ,
ਸਤਿ ਸ਼੍ਰੀ ਅਕਾਲ ਕਹੀਦਾ ਹੁੰਦਾ।
ਕੋਈ ਨਹੀਂ, ਹੈਲੋ, ਕਿੱਦਾਂ, ਠੀਕ ਠਾਕ ਹੈ?
ਲੈ ਫੜਾ ਦੇ। ਠੀਕ ਹੈ,
ਠੀਕ ਹੈ ਭਾਜੀ।
ਬਹਿ ਜਾਓ।
ਆ ਜਾਓ ਇੱਧਰ।
ਹਾਂਜੀ, ਸੰਗਣਾ
ਨਹੀਂ, ਉੱਪਰ ਜਾਓ, ਠੰਡਾ ਪੀ ਕੇ ਆਓ।
ਜਾਂਦੇ ਆ ਇਹ।
ਹੈਲੋ ਕਹਦੇ ਚੱਲ ਸਾਰਿਆਂ ਨੂੰ।
ਹੈਲੋ।
ਇੱਦਾਂ ਦਾ ਕਰ। ਨਾਮ ਕੀ ਤੇਰਾ?
ਜਤਿਨ।
ਤੇਰਾ ਕੀ ਹੈ?
ਪ੍ਰੀਤ।
ਹਾਂ, ਇਹ ਪ੍ਰੀਤ ਜਤਨ ਆ ਸਾਡੇ।
ਇੰਜ ਤੁਰਨਾ।
ਮੈਂ ਦੱਸਿਆ ਨਹੀਂ ਸੀ ਇਹਨੇ ਆਉਣਾ
ਬਹੁਤ ਲੇਟ ਹੋ ਗਿਆ ਤੁਸੀਂ।
ਮੇਰੇ ਮੈਨੂੰ ਬੜ
ਹੈ।
ਉਹ ਅੱਛਾ, ਸਾਨੂੰ ਲੈ
ਦੱਸ ਬਾਅਦ ਆਈ।
ਠੀਕ ਆ, ਹਜੇ ਰੱਖੀ ਨਹੀਂ ਲੇਟ ਹੋਣਾ, ਠੀਕ
ਜਾਈਏ? ਕੀ
ਔਰ ਇੱਕ ਗੱਲ ਕਰੋ ਉਧਰ।
ਨਹੀਂ
ਗੱਲ ਕਰੋ, ਲੈ ਜਾਈਏ ਵੀ ਨਾਲ ਤੁਹਾਨੂੰ ਦੱਸੋ
ਬੋਲਣਾ ਨਹੀਂ ਪੈਣਾ।
ਹਾਂਜੀ। ਲੈ ਜਾ, ਲੈ ਲੈ ਜਾਓ, ਲੈ ਜਾ।
ਹੈ? ਪੱਕਾ ਦੇਖ ਲਓ, ਮੁੱਕਰ ਇਹ ਨਾ ਵੀ ਫੋਨ ਚੱਲਦਾ ਕਰਕੇ ਆ।
ਇਹ ਭਾਈ ਦਾ ਹਾਲ ਚਾਲ ਪੁੱਛਿਆ?
ਫੋਨ ਫੋਨ ਬੰਦ ਹੈ ਤਾਂ ਉੱਤੇ ਫੜਿਆ ਮੈਂ, ਫੋਨ ਚੱਲਦਾ ਨਹੀਂ ਹੈਗਾ।
ਠੀਕ ਆ, ਨਹੀਂ ਮੁੱਕ, ਠੀਕ ਆ, ਠੀਕ ਆ, ਨਹੀਂ ਮੁੱਕਦੇ, ਲੈ ਜਿਓ।
ਪੱਕਾ?
ਉੱਥੇ ਹੀ ਕਰਨਾ।
ਚੱਲ ਫਿਰ ਤਿਆਰ ਹੋ ਜਾਓ, ਪੈਕਿੰਗ ਕਰ ਲਓ।
ਠੀਕ ਆ।
ਛੱਡ ਕੇ ਨਹੀਂ ਜਾਣੇ ਹੈਗੇ। ਮੇਰਾ ਸਾਲ ਬਾਅਦ ਗੇੜਾ ਲੱਗੇ ਖਰਿਆ, ਦੋ ਸਾਲ ਹੀ ਲੱਗਣਾ ਵਾਪਸ। ਮੈਂ ਜਦੋਂ ਆਇਆ ਉਦੋਂ ਛੱਡ ਕੇ ਜਾਣਾ।
ਜਾਣਾ ਕਿੱਥੇ ਖੋਖੇ ਵਾਲਾ?
ਚਲੋ ਆ ਜੀ।
ਕਿਹੜਾ ਪਿੰਡ ਆ?
ਖੋਖੇ ਯਾਰ।
ਹਾਂ, ਚੱਲ ਠੀਕ ਹੈ।
ਹਾਲ।
ਮਨਜ਼ੂਰ ਹੈ ਹੁਣ?
ਭਾਈ ਦਾ ਨਾਮ ਕੀ ਆ?
ਹਾਂਜੀ।
ਕਾਲੀ ਭਾਜੀ, ਕਾਲੀ ਭਾਜੀ,
ਨਾਂ ਤਾਂ ਪਤਾ ਮੈਂ। ਹਾਂ, ਚੱਲ ਠੀਕ ਹੈ।
ਅਸ਼ਵਨੀ ਕੁਮਾਰ।
ਅੱਛਾ, ਮੇਰਾ YouTube channel ਕਿਹੜਾ ਹੈ?
ਅਸ਼ਵਨੀ ਭਾਜੀ। Flop Gabhru.
ਹਾਂ, ਇਹ ਤਾਂ ਸਹੀ ਆ, ਪਤਾ ਮੈਂ ਦੇਖਦਾ ਹੁੰਦਾ ਵੀਡੀਓ ਮੇਰੀਆਂ,
ਥਾਲਦੀਆਂ ਆਉਂਦੀਆਂ ਹੁੰਦੀਆਂ।
ਲਾਈਕ ਕਰਦਾ ਹੁੰਦਾ?
ਲਾਈਕ ਕਰਦਾ ਹੁੰਦਾ। ਹੋਰ
ਲਾਈਕ ਸ਼ੇਅਰ ਕਮੈਂਟ
ਉਹ
ਹੋਰ ਕੀ ਹੋਰ ਕੀ
ਕਰੋ।
ਕਹਿੰਦੇ ਆਪਣਾ ਡਾਇਲੌਗ ਸ਼ੇਅਰ ਕਮੈਂਟ ਲਾਈਕ ਕਰੋ।
ਕਰਦਾ? ਅੱਛਾ ਚੱਲ ਕਹਿ ਦੇ ਸਾਰਿਆਂ ਨੂੰ।
ਤੇਰਾ ਕਿਹੜਾ? ਇਹਦਾ ਵੀ ਪੁੱਛੋ, ਇਹਦਾ ਵੀ ਚੈਨਲ ਆ।
ਤੇਰਾ ਵੀ ਹੈ?
ਆਹੋ,
ਕਿਆ ਬਾਤ ਹੈ, ਦੱਸ ਦੇ ਵੀ ਕਿਹੜਾ ਆ।
Jatin Kumar D H nine D I.
ਪਾਲਾ ਫਟਾਫਟ ਮੂੰਹ ਚ। ਉਹ ਐਡਾ
ਓ
ਜਿੱਡਾ ਚੈਨਲ ਰੱਖਿਆ ਇੰਨਾ ਮੈਨੂੰ ਲੱਗਦਾ ਸਰਚ ਵੀ ਨਹੀਂ ਕਿਸੇ ਨੇ ਕਰਨਾ, ਐਡਾ ਵੱਡਾ, ਛੋਟਾ ਜਿਹਾ ਰੱਖ।
ਵੱਡਾ।
ਇਹਦੀਆਂ ਵੀਡੀਓ
ਜਦ ਤੱਕ ਲਾਈਕ ਕਮੈਂਟ ਕਰ ਦਿਓ।
ਇੱਧਰ ਦੱਸ ਭਾਈ ਦੀ ਆਈਡੀ ਤੂੰ।
ਭਾਈ ਦੀ ਆਈਡੀ ਬੋਲ ਕੇ।
ਭਾਈ ਦੀ ਆਈਡੀ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ, ਲਾਈਕ ਕਰਿਓ, ਸਬਸਕ੍ਰਾਈਬ ਕਰਿਓ।
ਹਾਂ, ਕਿਆ ਕਿਆ ਬਾਤ ਹੈ, ਕਿਆ ਬਾਤ ਹੈ, ਲੋ ਵੀ
Flop Gabhru ਆਈਡੀ।
Thank you.
ਬਹੁਤ ਵਧੀਆ।
ਕਿਆ ਬਾਤ ਹੈ।
ਬਸ ਹੁਣ ਬਹੁਤ ਲਾਈਕ ਕਮੈਂਟ ਆਉਣੇ ਭਾਈ ਦੇ।
ਜਲਦੀ ਨੇ ਕਹਿਤਾ ਹੁਣ ਓਕੇ ਹੈ।
ਚੱਲ ਸਹੀ ਹੈ ਨਾ, ਠੀਕ ਹੈ।
ਚੱਲਦੀ ਆ ਉਹਦੀ।
ਹਾਂਜੀ,
ਤੇਰਾ ਬਲੌਗ ਆਪਾਂ ਪਾ ਦਈਏ YouTube ਤੇ? ਚੱਲ ਠੀਕ ਹੈ, ਕੱਲ ਪਰਸੋਂ ਪਾ ਦੇਣਾ ਆਪਾਂ।
ਦੇਖੀ ਅੱਛਾ।
ਠੀਕ ਆ।
ਹੁਣ ਤਾਂ ਤੂੰ ਦੇਖਣਾ ਹੀ ਆ।
ਭਰਾਵਾ ਉਹ ਲਿਆ
ਠੀਕ ਹੈ ਭਾਜੀ, ਓਕੇ।
ਗੱਡੀ ਇੱਧਰ ਲੈ ਆਉਂਦੇ ਤਾਂ
ਮਾਰ ਲਿਆ ਕਰੋ ਗੇੜਾ ਨਾਈਟ ਕੋਈ ਗੱਲ ਨਹੀਂ।
ਲੈ ਆਉਣੀ, ਲੈ ਆਉਣੀ। ਤੇਰੇ ਲੈ ਆਈ ਇੱਥੇ ਨੂੰ ਭਾਜੀ ਗੱਡੀ।
ਹਾਂਜੀ, ਮੈਂ ਲਿਆ।
ਜੋ ਸਾਡਾ ਬਣਦਾ ਉਹ ਵੀ ਦੇਣਾ ਹੁੰਦਾ ਨਾ ਬਾਅਦ। ਨਹੀਂ ਨਹੀਂ, ਉਹ ਲੈ ਉੱਥੇ ਲੈ ਆਉਂਗਾ ਗੱਡੀ।
ਉਹ ਲਿਆਉਣ ਲੱਗੇ ਆ।
ਵਿੱਚ ਰੱਖ ਦੇਣੇ।
ਫੋਟੋ ਲੈਣੀ?
ਰੁਕ ਰੁਕ, ਨਹੀਂ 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 ਮਾਸੀ, ਰੁਕ ਤਾਂ ਜਾਓ।
ਉਹ ਨਹੀਂ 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 ਨਹੀਂ, ਉਹ ਨਹੀਂ ਨਹੀਂ, ਉਹ ਉਹ ਨਹੀਂ ਭਰਾਵਾ, ਉਹ ਨਹੀਂ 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 ਨਹੀਂ, ਮੈਂ ਨਹੀਂ
ਆ ਫੜ। ਨਹੀਂ ਨਹੀਂ ਫੜ, ਮੈਂ ਦਿੱਤਾ, ਮੈਂ ਦੇਣਾ ਹੁਣ। ਮੈਂ ਕਿਹਾ ਇੰਨੇ ਟਾਈਮ ਬਾਅਦ ਆਇਆ, ਫੜ ਲੈ ਚੁੱਪ ਕਰਕੇ।
ਚੱਲ ਥੋੜੇ ਦੇ ਦੇ ਫੇ,
ਲੈਣੇ ਹੈਗੇ।
ਕੁਛ ਨਹੀਂ ਹੁੰਦਾ, ਥੋੜੇ ਹੀ ਆ, ਫੜ ਲੈ।
ਥੋੜੇ ਦੇ ਦੇ।
ਕੋਈ ਨਹੀਂ, ਤੂੰ ਤਾਂ ਦਿੰਦਾ ਹੀ ਰਹਿੰਦਾ ਤੂੰ ਫੜ।
ਕੁਛ ਨਹੀਂ, ਫੜ ਲੈ, ਫੜ ਲੈ, ਫੜ ਲੈ। ਕੋਈ ਨਹੀਂ, ਕੁਛ ਨਹੀਂ ਹੁੰਦਾ, ਥੋੜੇ ਹੀ ਆ।
ਗਾਹਾਂ ਤੋਂ ਮੋੜ ਲੈਣੀ ਸੀ ਗੱਡੀ
ਚਲੋ ਲੈ ਆਉਣਾ।
ਕੱਢ ਲਿਆ ਕਰੋ ਇਦਾਂ ਗੇੜਾ ਜਦੋਂ ਕਿਤੇ ਆਉਂਦੇ ਹੁੰਦੇ ਚੱਲ।
ਚੱਲ ਠੀਕ ਆ।
ਸਾਰੇ ਹੀ ਆ ਗਿਆ ਉਦਾਂ। ਹਾਂ,
ਤੇ ਮੈਂ ਰੱਖਦਾ, ਕੋਈ ਨਹੀਂ ਸਾਦਾ।
ਪੜ੍ਹ ਲੂਗੇ ਗੱਡੀ ਦਾ ਫੇਰ ਕੁਰਸੀ ਪਿੱਛੇ
ਆਹ ਖਿੱਚ ਲਓ ਵੀਲ ਚੇਅਰ ਪਿੱਛੇ ਨੂੰ
ਆਈ ਤੇਰੇ।
ਘੁਮਾ ਦੇ ਬਸ।
ਆਹੋ ਆਹੋ, ਹੁਣ ਬੋਲੇ। ਚਲੋ ਜੀ, ਬਹੁਤ ਵਧੀਆ ਲੱਗਾ। ਤੁਸੀਂ ਜਿੱਦਾਂ ਦੇਖਿਆ ਹੋਣਾ ਨਾ ਬਲੌਗ ਦੇ ਵਿੱਚ, ਮਿਲ ਕੇ ਭੈਣ ਉਹਨਾਂ ਨੂੰ ਤੇ ਸਾਰੇ ਜਣੇ ਇਕੱਠੇ ਹੋ ਗਏ। ਚਲੋ ਮਿਲਣ ਨੂੰ ਨਾ, ਤੇ ਨਿਆਣੇ ਵੀ ਤਾਂ ਵਧੀਆ।
ਬਹੁਤ ਬਹੁਤ ਧੰਨਵਾਦ, ਬਹੁਤ ਵਧੀਆ ਸੇਵਾ ਪਾਣੀ ਕੀਤੀ।
ਬਹੁਤ ਬਹੁਤ ਧੰਨਵਾਦ ਯਾਰ, ਸੇਵਾ ਪਾਣੀ ਨਹੀਂ, ਵਧੀਆ ਵਧੀਆ ਲੱਗਾ ਸਾਰਿਆਂ ਨੂੰ ਮਿਲ ਕੇ। ਚਲੋ ਹਨਾ, ਇੰਨੇ ਟਾਈਮ ਬਾਅਦ ਗਿਆ, ਦੋ ਸਾਲਾਂ ਬਾਅਦ, ਤੁਹਾਨੂੰ ਪਤਾ ਨਾ ਸਾਰਿਆਂ ਨੂੰ ਦੱਸਣ ਦੀ ਤਾਂ ਕਿਸੇ ਨੂੰ ਲੋੜ ਹੀ ਨਹੀਂ ਹੈਗੀ। ਤੇ ਵਧੀਆ ਲੱਗਦਾ ਆਪਣੇ ਆਪ ਨੂੰ ਵੀ ਨਾ, ਆਪਣੇ ਆਪਾਂ ਆਪਣੀ ਭੈਣ ਦੇ ਘਰੇ ਜਾਈਏ ਇਦਾਂ ਇੰਨੇ ਟਾਈਮ ਬਾਅਦ, ਉਹ ਵੀ ਤੇ ਉਹਨੂੰ ਵੀ ਹੁੰਦਾ ਆ ਵੀ ਚਲੋ ਹਨਾ, ਵਧੀਆ ਲੱਗਦਾ ਹੀ ਆ। ਤੇ ਚਲੋ ਮਾਲਕ ਭਲੀ ਰੱਖੇ, ਗਾਂਹ ਫੇਰ ਆਉਂਦੇ ਅੰਦਰ ਆਵਾਂਗੇ। ਤੇ ਹੁਣ ਆਪਾਂ ਟਾਈਮ ਦੇ ਨਾਲ ਨਿਕਲੀਏ ਘਰੇ, ਤਾਂ ਹਨੇਰਾ ਹੋ ਗਿਆ ਆ। ਆ ਦੇਖ ਲਓ, ਆਹ ਪਿੱਛੇ ਆਪਣੇ ਬੈਠੇ ਆ ਸਰ ਹੁਣੀ।
ਜੀ ਸਤਿ ਸ਼੍ਰੀ ਅਕਾਲ ਜੀ।
ਹਾਂ, ਨਹੀਂ ਨਹੀਂ, ਦੀਦਾ ਦੀਦਾ ਆਪਣਾ ਫਲੈਸ਼ ਦੇ ਨਾਲ
ਠੀਕ ਠਾਕ ਜੀ, ਉਦਾਂ ਆਪਾਂ ਥੋੜੇ ਟਾਈਟ ਬੈਠੇ ਆ।
ਟੈਡ ਬੈਠੇ, ਕਹਿੰਦਾ ਆਪਦਾ ਠੀਕ ਹੈ ਨਾ। ਤੇ ਹੁਣ ਆਪਾਂ ਚੱਲਦੇ ਆ ਘਰੇ, ਨਹੀਂ ਤਾਂ ਦੇਖਦੇ ਆ ਬਲੌਗ ਐਂਡ ਕਰਦੇ ਆ ਹਨਾ। ਓਕੇ, ਬਾਏ। ਹਨੇਰਾ ਹੋ ਗਿਆ ਆਪਾਂ ਨੂੰ ਕਾਫੀ ਵੀ, ਕਿਉਂਕਿ ਅੱਜ ਕੰਮ ਵੀ ਯਾਰ ਲੁਧਿਆਣੇ ਵੀ ਸੀ, ਫਿਰ ਉਧਰ ਵੀ ਜਾਣਾ ਸੀ ਭੈਣ ਦੇ, ਤਾਂ ਕਰਕੇ ਲੱਗ ਗਿਆ ਨਾ। ਰੇਹੜੀਆਂ ਲੱਗੀਆਂ ਆ, ਪਰ ਇਸ ਟਾਈਮ ਤਾਂ ਫੁੱਲ ਆ ਕੰਮ, ਉੱਥੇ ਹੀ ਫੁੱਲ। ਹੁਣ ਨਹੀਂ, ਹੁਣ ਜਾ ਕੇ ਰੋਟੀ ਪਾਣੀ ਦੇਖਾਂਗੇ, ਕਦੀ ਖਾ ਲਵਾਂਗੇ।
ਆਪਾਂ ਕਿੱਥੇ ਆ? ਫਿਲੌਰ ਸ਼ਹਿਰ, ਠੀਕ ਹੈ। ਹੁਣ ਫਾਟਕ ਮਿਲ ਜਾਣ ਖੁੱਲੇ ਆਪਾਂ ਨੂੰ, ਇਹ ਚੱਕਰ ਆ ਬਸ।
ਫਾਟਕ ਖੁੱਲੇ ਲੱਗਦੇ ਆ ਮੈਨੂੰ ਤੇ ਉਦਾਂ।
ਆ ਲੱਗ ਜੂ ਪਤਾ, ਹੁਣ ਜਾ ਕੇ ਪਤਾ ਲੱਗੂਗਾ।
ਹੈ ਨਹੀਂ ਦੂਜਾ, ਗੱਡੀਆਂ ਆਉਂਦੀਆਂ ਨਾ ਉੱਧਰ।
ਹਾਂ,
ਜਾਂਦਿਆਂ ਨੂੰ ਬੰਦ ਨਾ ਹੋ ਜਾਣ ਇਹ।
ਖੁੱਲੇ ਲੱਗਦੇ, ਬਾਕੀ ਦੇਖੋ।
ਖੁੱਲੇ ਆ, ਖੁੱਲੇ।
ਲੋ ਵੀ ਖੁੱਲੇ ਆ, ਚਲੋ ਜੀ।